ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮਨੁੱਖ ਦੇ ਸਾਰੇ ਦੁੱਖ ਦਰਦ ਦੂਰ ਹੋ ਜਾਣਗੇ। ਇੱਥੋਂ ਤੱਕ ਕਿ ਆਪਾਂ ਐਵੇਂ ਕਹਿ ਸਕਦੇ ਹਾਂ ਕਿ ਸਾਰੇ ਹੀ ਦੁੱਖਾਂ ਦੀ ਇੱਕੋ ਦਵਾ ਹੈ। ਪਰ ਉਸ ਤੋਂ ਪਹਿਲਾਂ ਸੰਗਤ ਜੀ, ਸਾਰਿਆਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਅਕਸਰ ਹੀ ਸੁਣਿਆ ਹੀ ਹੋਵੇਗਾ ਕਿ ਜੋ ਕਰੇਗਾ ਉਹੀ ਭਰੇਗਾ। ਕਰਮਾਂ ਦਾ ਫਲ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਮਿਲਦਾ ਹੈ, ਪਰ ਕੀ ਇਹ ਸੱਚੀ ਕਰਮਾਂ ਦਾ ਫਲ ਮਿਲਦਾ ਹੈ? ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਹੇ ਹਾਂ। ਕਹਾਣੀ ਨੂੰ ਪੂਰਾ ਸੁਣ ਕੇ, ਸਮਝ ਕੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਉਸ ਦਾ ਵਿਆਹ ਹੋ ਜਾਂਦਾ ਤੇ ਵਿਆਹ ਹੋਣ ਉਪਰੰਤ ਉਹਨੂੰ ਪੁੱਤਰ ਦੀ ਦਾਤ ਪ੍ਰਾਪਤ ਹੁੰਦੀ ਹੈ। ਪੁੱਤਰ ਅਜੇ ਪੰਜ ਕੁ ਵਰਿਆਂ ਦਾ ਹੀ ਹੁੰਦਾ ਹੈ ਤੇ ਉਹਦੀ ਘਰਵਾਲੀ ਅਕਾਲ ਚਲਾਣੇ ਕਰ ਜਾਂਦੀ ਹੈ। ਸਾਰੇ ਰਿਸ਼ਤੇਦਾਰ ਸਾਕ ਸੰਬੰਧੀ ਉਹਨੂੰ ਕਹਿੰਦੇ ਹਨ ਕਿ ਅਜੇ ਤੇਰਾ ਪੁੱਤਰ ਛੋਟਾ ਹੈ, ਉਸ ਨੂੰ ਮਾਂ ਮਿਲ ਜਾਵੇਗੀ, ਤੂੰ ਦੂਜਾ ਵਿਆਹ ਕਰਵਾ ਲੈ। ਤੇ ਉਹ ਦੂਜਾ ਵਿਆਹ ਕਰਵਾ ਲੈਂਦਾ ਹੈ। ਹੁਣ ਫਿਰ ਉਸ ਨੂੰ ਅਗਲੇ ਸਾਲ ਪੁੱਤਰ ਦੀ ਦਾਤ ਪ੍ਰਾਪਤ ਹੁੰਦੀ ਹੈ। ਉਹ ਵੀ ਪੰਜ ਕੁ ਵਰਿਆਂ ਦਾ ਹੁੰਦਾ ਹੈ ਤੇ ਉਹਦੀ ਜਿਹੜੀ ਮਾਂ ਸੀ, ਭਾਵ ਕਿ ਦੂਜੀ ਪਤਨੀ, ਉਹ ਵੀ ਅਕਾਲ ਚਲਾਣੇ ਕਰ ਜਾਂਦੀ ਹੈ। ਹੁਣ ਉਹ ਦੋਵੇਂ ਪੁੱਤਾਂ ਨੂੰ ਇਕੱਲਿਆਂ ਹੀ ਪਾਲਦਾ ਹੈ। ਜਦੋਂ ਪੁੱਤ ਵੱਡੇ ਹੋ ਜਾਂਦੇ ਹਨ ਤਾਂ ਵੱਡਾ ਪੁੱਤ ਪਹਿਲਾਂ ਜਿਹੜਾ ਹੈ ਉਹ ਜਵਾਨ ਹੋਇਆ ਤੇ ਉਹਦਾ ਵਿਆਹ ਕਰ ਦਿੱਤਾ ਗਿਆ। ਵਿਆਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਕੀਤਾ ਗਿਆ। ਵਿਆਹ ਤੋਂ ਬਾਅਦ ਇੱਕ ਮਹੀਨੇ ਬਾਅਦ ਉਹਨਾਂ ਦੇ ਪਿਤਾ ਜੀ ਦੀ ਤਬੀਅਤ ਅਚਾਨਕ ਖਰਾਬ ਰਹਿਣ ਲੱਗੀ ਤੇ ਦੋ ਮਹੀਨੇ ਦੇ ਸਮੇਂ ਦੇ ਅੰਦਰ ਅੰਦਰ ਉਹ ਅਕਾਲ ਚਲਾਣਾ ਕਰ ਗਏ। ਹੁਣ ਵੱਡਾ ਭਰਾ ਆਪਣੇ ਛੋਟੇ ਭਰਾ ਨੂੰ ਬੜੇ ਪਿਆਰ ਦੇ ਨਾਲ ਰੱਖਦਾ ਹੈ। ਕਹਿੰਦੇ ਕਿ ਛੇ ਕੁ ਮਹੀਨਿਆਂ ਦਾ ਸਮਾਂ ਲੰਘਿਆ ਤੇ ਉਹਦਾ ਜਿਹੜਾ ਛੋਟਾ ਭਰਾ ਸੀ ਉਹਨੂੰ ਇੱਕੋ ਦਮ ਇੱਕ ਦਿਨ ਪੇਟ ਦੇ ਵਿੱਚ ਦਰਦ ਹੋਈ। ਹਕੀਮਾਂ ਦੇ ਕੋਲ ਲੈ ਕੇ ਗਏ ਤੇ ਉਹਨਾਂ ਕਿਹਾ ਕਿ ਪਿੰਡ ਵਿੱਚ ਨਹੀਂ, ਅਗਲੇ ਨਗਰ ਵਾਲੇ ਤੁਸੀਂ ਵੈਦ ਹਕੀਮ ਦੇ ਕੋਲ ਜਾਓ। ਐਵੇਂ ਹੀ ਉੱਥੇ ਲੈ ਗਏ ਤੇ ਉਹਨਾਂ ਨੇ ਬੜਾ ਸਾਰਾ ਖਰਚਾ ਦੱਸਿਆ। ਉਹਨਾਂ ਕਿਹਾ ਕਿ ਤੁਸੀਂ ਰੋਜ਼ ਹੀ ਸ਼ਾਮ ਨੂੰ ਇਹਨੂੰ ਇੱਥੇ ਲੈ ਕੇ ਆਉਣਾ ਹੈ। ਰੋਜ਼ ਸ਼ਾਮ ਨੂੰ ਉਹ ਉਸ ਨੂੰ ਲੈ ਕੇ ਜਾਂਦੇ। ਐਵੇਂ ਹੀ ਕਰਦੇ ਕਰਦੇ ਘਰ ਦਾ ਖਰਚਾ ਬੜਾ ਜ਼ਿਆਦਾ ਹੋਣ ਲੱਗਿਆ। ਕਹਿੰਦੇ ਰੋਗ ਜਿਹੜਾ ਵੀ ਹੋਵੇ ਇਹ ਗਰੀਬੀ ਲੈ ਕੇ ਆਉਂਦਾ ਹੈ। ਉਹਨਾਂ ਦੇ ਘਰ ਵੀ ਇਹੀ ਹਾਲਾਤ ਬਣ ਗਏ। ਰੋਜ਼ਾਨਾ ਕਿੰਨਾ ਪੈਸਾ ਖਰਚ ਹੋਣ ਲੱਗਾ। ਹੁਣ ਕੰਮ ਉਹਨਾਂ ਦਾ ਖੇਤ ਦਾ ਸੀ ਤੇ ਖੇਤ ਵਿੱਚ ਵੀ ਨਹੀਂ ਜਾਇਆ ਜਾਂਦਾ। ਖੇਤ ਵੀ ਉਵੇਂ ਦੇ ਉਵੇਂ ਪਏ ਸਨ। ਲਗਭਗ ਇੱਕ ਮਹੀਨੇ ਦਾ ਸਮਾਂ ਲੰਘਿਆ। ਇੱਕ ਦਿਨ ਉਸ ਨੂੰ ਦਵਾ ਦਾਰੂ ਦੇ ਕੇ ਉਹ ਪਤੀ ਪਤਨੀ ਦੂਜੇ ਕਮਰੇ ਵਿੱਚ ਬੈਠੇ ਕਹਿੰਦੇ, ਰੋਜ਼ ਆਪਾਂ ਚੱਲਦੇ ਹਾਂ, ਇੰਨਾ ਪੈਸਾ ਖਰਚ ਹੁੰਦਾ ਹੈ, ਜੇ ਇਹੀ ਨਾ ਰਵੇ ਤਾਂ ਇਹਦੇ ਨਾਲ ਘਰ ਦਾ ਪੈਸਾ ਜਿਹੜਾ ਹੈ ਉਹ ਵੀ ਬਚ ਜਾਵੇਗਾ ਤੇ ਜਿਹੜਾ ਇਹਦਾ ਹਿੱਸਾ ਹੈ ਉਹ ਵੀ ਆਪਾਂ ਨੂੰ ਮਿਲ ਜਾਵੇਗਾ। ਦੋਵੇਂ ਜਣੇ ਆਪਸ ਦੇ ਵਿੱਚ ਐਵੇਂ ਗੱਲਾਂ ਕਰਨ ਲੱਗੇ। ਉਹਦੀ ਜਿਹੜੀ ਭਾਬੀ ਸੀ ਉਹ ਕਹਿੰਦੀ ਕਿ ਕਿਉਂ ਨਾ ਆਪਾਂ ਐਵੇਂ ਕਰੀਏ ਕਿ ਦੂਜੇ ਵੈਦ ਦੇ ਕੋਲ ਲੈ ਜਾਈਏ, ਉਹਨੂੰ ਕਹੀਏ ਕਿ ਇਹਨੂੰ ਦਵਾਈ ਦੀ ਥਾਂ ਤੂੰ ਐਸਾ ਜ਼ਹਿਰ ਦੇ ਦੇ ਕਿ ਇਹ ਸੁੱਤਾ ਹੀ ਸੌਂ ਜਾਵੇ। ਸਾਰਿਆਂ ਨੇ ਕਹਿਣਾ ਕਿ ਬਿਮਾਰ ਸੀ ਤੇ ਅਕਾਲ ਚਲਾਣਾ ਕਰ ਗਿਆ, ਕਿਸੇ ਨੇ ਆਪਣੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ। ਕਹਿੰਦੇ ਅਗਲੀ ਸਵੇਰ ਹੋਈ ਤੇ ਇੱਕ ਵੈਦ ਦੇ ਕੋਲ ਲੈ ਕੇ ਗਏ। ਵੈਦ ਨੂੰ ਸਾਰੀ ਗੱਲਬਾਤ ਦੱਸੀ ਤੇ ਉਹਨੂੰ ਕਿਹਾ ਕਿ ਤੇਰਾ ਜਿਹੜਾ ਬਣਦਾ ਹੱਕ ਹੈ ਤੈਨੂੰ ਜ਼ਰੂਰ ਦੇਵਾਂਗੇ। ਕਹਿੰਦੇ ਇਹ ਗੱਲ ਸੁਣ ਕੇ ਵੈਦ ਵੀ ਤਿਆਰ ਹੋ ਗਿਆ। ਵੈਦ ਨੇ ਕਿਹਾ ਕਿ ਠੀਕ ਹੈ, ਤੁਸੀਂ ਇਸ ਦਿਨ ਇਹਨੂੰ ਇੱਥੇ ਲੈ ਕੇ ਆਇਓ ਤੇ ਮੈਂ ਇਹਨੂੰ ਦਵਾ ਦਾਰੂ ਦੇਵਾਂਗਾ। ਕਹਿੰਦੇ ਉਹਨਾਂ ਨੇ ਉਵੇਂ ਹੀ ਕੀਤਾ। ਵੈਦ ਦੇ ਕੋਲ ਲੈ ਕੇ ਗਏ ਤੇ ਉਹਨੇ ਇੱਕ ਐਸੀ ਪੁੜੀ ਦਿੱਤੀ ਕਿ ਉਹ ਪੁੜੀਆਂ ਖਾਂਦਿਆਂ ਸਾਰ ਹੀ ਅਕਾਲ ਚਲਾਣਾ ਕਰ ਗਿਆ। ਉਹਨੂੰ ਘਰ ਲੈ ਜਾ ਕੇ ਸੰਸਕਾਰ ਕਰ ਦਿੱਤਾ ਗਿਆ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ। ਉਹਨਾਂ ਦੇ ਘਰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਬੜੇ ਲਾਡਾਂ ਚਾਵਾਂ ਦੇ ਨਾਲ ਉਹਨੂੰ ਵੱਡਾ ਕੀਤਾ। ਜਦੋਂ ਵੱਡਾ ਹੋਇਆ, ਜਵਾਨ ਹੋਇਆ, ਉਹਦਾ ਵਿਆਹ ਕਰ ਦਿੱਤਾ ਗਿਆ। ਵਿਆਹ ਤੋਂ ਇੱਕ ਮਹੀਨੇ ਬਾਅਦ ਹੀ ਕਹਿੰਦੇ ਕਿ ਉਹ ਬਿਮਾਰ ਰਹਿਣ ਲੱਗ ਗਿਆ। ਬਿਮਾਰ ਵੀ ਇੰਨਾ ਜ਼ਿਆਦਾ ਕਿ ਵੱਖ-ਵੱਖ ਵੈਦ ਹਕੀਮਾਂ ਦੇ ਕੋਲ ਦੂਰ-ਦੂਰ ਨਗਰਾਂ ਦੇ ਵਿੱਚ ਲੈ ਕੇ ਜਾਂਦੇ ਰਹੇ। ਇੰਨਾ ਜ਼ਿਆਦਾ ਬਿਮਾਰ ਹੋ ਗਿਆ ਕਿ ਸਰੀਰ ਵੀ ਬੜਾ ਜ਼ਿਆਦਾ ਕਮਜ਼ੋਰ ਹੋਇਆ। ਜਦੋਂ ਇੰਨੀ ਜ਼ਿਆਦਾ ਕਮਜ਼ੋਰੀ ਆ ਗਈ ਤਾਂ ਉਹ ਮੰਜੇ ਤੇ ਲੇਟਿਆ ਰਹਿਣ ਲੱਗਾ। ਕਹਿੰਦੇ ਕਿ ਜਿਹੜੀ ਉਸਦੀ ਘਰਵਾਲੀ ਸੀ ਉਹ ਉਸਦਾ ਬੜੇ ਹੀ ਜ਼ਿਆਦਾ ਸੇਵਾ ਪਾਣੀ ਕਰਦੀ। ਕਹਿੰਦੇ ਜਿਹੜਾ ਰੋਗ ਹੈ ਉਹ ਬੰਦੇ ਨੂੰ ਅੰਦਰੋਂ ਅੰਦਰੀ ਹੀ ਖਾ ਜਾਂਦਾ ਹੈ। ਤੇ ਉਹਦੇ ਪਿਓ ਨੇ ਵੀ ਖਰਚਾ ਇੰਨਾ ਲਾਇਆ ਸੀ ਕਿ ਅੱਧੇ ਖੇਤ ਵੀ ਵਿਕ ਗਏ ਤੇ ਘਰ ਵੀ ਉਹਦਾ ਅੱਧਾ ਵਿਕ ਗਿਆ। ਉਹਦੇ ਕੋਲ ਹੁਣ ਰਹਿਣ ਦੇ ਲਈ ਸਿਰਫ ਇੱਕ ਹੀ ਕਮਰਾ ਰਹਿ ਗਿਆ ਸੀ ਤੇ ਘਰ ਦਾ ਹਿੱਸਾ ਹੌਲੀ-ਹੌਲੀ ਕਰਕੇ ਉਹਨੇ ਵੇਚ ਦਿੱਤਾ। ਥੋੜ੍ਹਾ ਜਿਹਾ ਆਪਣੇ ਕੋਲ ਖੇਤ ਦਾ ਹਿੱਸਾ ਰੱਖ ਲਿਆ। ਇੰਨਾ ਜ਼ਿਆਦਾ ਉਸਦੇ ਇਲਾਜ ਦੇ ਉੱਪਰ ਖਰਚਾ ਲੱਗ ਗਿਆ। ਇੱਕ ਦਿਨ ਉਹ ਮੰਜੇ ਤੇ ਜਦੋਂ ਲੇਟਿਆ ਹੁੰਦਾ ਹੈ, ਉਹਦਾ ਪਿਓ ਤੇ ਉਸਦੀ ਮਾਂ ਉਸਦੇ ਕੋਲ ਬੈਠ ਕੇ ਰੋਂਦੇ ਹਨ। ਉਹ ਕਹਿੰਦਾ ਕਿ ਰੋਵੋ ਨਾ ਭਰਾਓ, ਜਾ ਕੇ ਮੇਰੇ ਲਈ ਤੁਸੀਂ ਕਫਨ ਦਾ ਇੰਤਜ਼ਾਮ ਕਰੋ। ਉਹ ਕਹਿੰਦਾ ਕਿ ਮੈਨੂੰ ਐਵੇਂ ਲੱਗਦਾ ਹੈ ਕਿ ਮੇਰਾ ਪੁੱਤ ਬਿਮਾਰ ਤਾਂ ਹੈ, ਪਰ ਨਾਲ ਹੀ ਇਸ ਦਾ ਦਿਮਾਗ ਵੀ ਹਿੱਲ ਗਿਆ ਹੈ। ਮੈਂ ਤੇਰਾ ਭਰਾ ਨਹੀਂ ਹਾਂ। ਤਾਂ ਅੱਗੋਂ ਕਹਿੰਦਾ ਕਿ ਨਹੀਂ, ਮੈਂ ਤੇਰਾ ਭਰਾ ਹੀ ਹਾਂ, ਤੂੰ ਮੇਰਾ ਹਿੱਸਾ ਲੈਣ ਲਈ ਤੇ ਮੇਰਾ ਜਿਹੜਾ ਦੁੱਖ ਲੱਗਾ ਸੀ ਉਹਦੇ ਤੇ ਪੈਸਾ ਲੱਗਦਾ ਪਿਆ ਸੀ, ਇਹਦੇ ਲਈ ਜ਼ਹਿਰ ਦੇ ਕੇ ਮਾਰ ਦਿੱਤਾ ਤੇ ਮੈਂ ਤੇਰੇ ਘਰੇ ਆ ਕੇ ਆਪਣਾ ਬਣਦਾ ਅੱਧਾ ਹਿੱਸਾ ਤੇਰੇ ਤੋਂ ਲੈ ਕੇ ਚੱਲਿਆ ਹਾਂ। ਹੁਣ ਸਿਰਫ ਇੱਕ ਮੈਂ ਆਪਣਾ ਬਦਲਾ ਪੂਰਾ ਕਰ ਲਿਆ, ਮੈਂ ਜੋ ਲੈਣਾ ਸੀ ਉਹ ਤੇਰੇ ਤੋਂ ਲੈ ਕੇ ਚੱਲਿਆ ਹਾਂ। ਇੱਕ ਕਫਨ ਬਸ ਰਹਿ ਗਿਆ ਹੈ, ਉਹ ਤੂੰ ਲਿਆ ਕੇ ਰੱਖ।
ਕਹਿੰਦੇ, ਚੱਲ ਤੇਰੇ ਨਾਲ ਤਾਂ ਮੇਰਾ ਗੁਨਾਹ ਕੀਤਾ ਸੀ, ਤੂੰ ਤਾਂ ਮੇਰੇ ਨਾਲ ਐਵੇਂ ਕੀਤਾ, ਤੂੰ ਤਾਂ ਬੱਝੀ ਸੱਟ ਦੇ ਕੇ ਚੱਲਿਆ ਹੈ, ਤੇਰੀ ਘਰਵਾਲੀ ਦਾ ਕੀ ਗੁਨਾਹ ਸੀ? ਉਹ ਕਹਿੰਦਾ ਕਿ ਕਿਉਂ ਵੈਦ ਨੂੰ ਭੁੱਲ ਗਿਆ, ਜਿਹੜਾ ਉਹਨੇ ਵੀ ਤਾਂ ਪੈਸਿਆਂ ਦੇ ਲਾਲਚ ਵਿੱਚ ਆ ਕੇ ਮੇਰੇ ਨਾਲ ਇਹ ਗੁਨਾਹ ਕੀਤਾ। ਕਹਿੰਦੇ ਕਿ ਉਸ ਸਮੇਂ ਕੀ ਹੁੰਦਾ ਸੀ ਕਿ ਜਿਹੜਾ ਪਤੀ ਮਰ ਜਾਂਦਾ ਸੀ, ਅਕਾਲ ਚਲਾਣਾ ਕਰ ਜਾਂਦਾ ਸੀ, ਉਸਦੀ ਪਤਨੀ ਨੂੰ ਨਾਲ ਹੀ ਉਸਦੀ ਚਿਤਾ ਦੇ ਵਿੱਚ ਸਾੜ ਦਿੱਤਾ ਜਾਂਦਾ ਸੀ। ਕਹਿੰਦੇ ਇਹਦਾ ਗੁਨਾਹ ਇਹ ਸੀ ਕਿ ਮੈਨੂੰ ਇਸ ਨੇ ਦੁੱਖ ਦਿੱਤਾ, ਇਹਦੇ ਕਰਮ ਇਹਦੇ ਅੱਗੇ ਆਏ ਹਨ, ਇੰਨਾ ਦੁੱਖ ਦਿੱਤਾ ਇਸ ਨੇ ਮੈਨੂੰ। ਇਹ ਕਹਿਣ ਦੀ ਦੇਰ ਸੀ ਕਿ ਉਸਦੇ ਅਕਾਲ ਚਲਾਣੇ ਹੋ ਗਏ। ਇਸ ਲਈ ਚੰਗੇ ਕਰਮ ਕਰੋ, ਕੋਈ ਵੀ ਜ਼ਿੰਦਗੀ ਵਿੱਚ ਮਾੜਾ ਕਰਮ ਨਾ ਕਰੋ। ਦੁੱਖ ਜਿਹੜਾ ਹੈ ਉਹ ਹੰਢਾਉਣਾ ਬਹੁਤ ਔਖਾ ਹੈ, ਦੁੱਖ ਹੰਢਾਉਣਾ ਵੀ ਔਖਾ ਹੈ ਤੇ ਘਰ ਦਲਿੱਦਰ ਤੇ ਗਰੀਬੀ ਕੱਟਣੀ ਵੀ ਔਖੀ ਹੈ। ਦਲਿੱਦਰ ਤੇ ਗਰੀਬੀ ਤੋਂ ਵੱਡਾ ਹੋਰ ਕੋਈ ਵੀ ਰੋਗ ਨਹੀਂ ਹੁੰਦਾ। ਆਪਾਂ ਜੋ ਵੀ ਕਰਮ ਕਰਦੇ ਹਾਂ ਉਹ ਆਪਣੇ ਅੱਗੇ ਆਉਂਦੇ ਹਨ ਅਤੇ ਮਾੜੀ ਸੰਗਤ ਕਰਨੀ, ਹਮੇਸ਼ਾ ਚੰਗੇ ਕਰਮ ਕਰੋ। ਆਪਾਂ ਚੰਗੇ ਕਰਮ ਕਰਨੇ ਹਨ ਜਾਂ ਮਾੜੇ ਕਰਮ ਕਰਨੇ ਹਨ, ਇਹ ਸਾਡੀ ਆਪਣੀ ਸੋਚ ਹੈ। ਚੰਗੀ ਸੰਗਤ ਕਰਨੀ ਹੈ ਜਾਂ ਮਾੜੀ ਸੰਗਤ ਕਰਨੀ ਹੈ, ਹਮੇਸ਼ਾ ਚੰਗੇ ਕਰਮ ਕਰੋ, ਪੁੰਨ ਦਾਨ ਕਰੋ। ਅਸੀਂ ਜਦੋਂ ਪੁੰਨ ਦਾਨ ਕਰਦੇ ਹਾਂ ਤਾਂ ਇਹ ਦਸ ਗੁਣਾ ਹੋ ਕੇ ਸਾਨੂੰ ਵਾਪਸ ਮਿਲਦਾ ਹੈ। ਜੇ ਆਪਾਂ ਕੋਈ ਕਿਸੇ ਨੂੰ ਦੁੱਖ ਦਿੰਦੇ ਹਾਂ, ਦੁੱਖ ਵੀ ਕਈ ਗੁਣਾ ਹੋ ਕੇ ਸਾਡੇ ਕੋਲ ਆਉਂਦਾ ਹੈ। ਹੁਣ ਆਪਾਂ ਸੋਚਣਾ ਹੈ ਕਿ ਆਪਾਂ ਕਰਮ ਕਰਨੇ ਹਨ, ਆਪਾਂ ਚੰਗੇ ਕਰਮ ਕਰਨੇ ਹਨ ਜਾਂ ਮਾੜੇ ਕਰਮ। ਤਾਂ ਸਾਧ ਸੰਗਤ ਜੀ, ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਵੀ ਇਹੀ ਸੀ ਕਿ ਅਸੀਂ ਇਸ ਤੋਂ ਕੁਝ ਸਿੱਖ ਸਕੀਏ ਤੇ ਆਓ ਗੁਰਬਾਣੀ ਦੇ ਨਾਲ ਜੁੜੀਏ ਤੇ ਹੋਰਾਂ ਨੂੰ ਵੀ ਜੋੜੀਏ, ਪੁੰਨ ਦਾਨ ਕਰੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਸਾਧ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।